Brought you by Silver Pumps.
Top quality और कंसिस्टेंट परफॉर्मेंस के लिए सिर्फ सिल्वर पंप्स नाम याद रखना।
ਸੜਕ ਤੋਂ ਪੈਸੇ ਚੁੱਕ ਰਹੇ ਦੀਆਂ ਇਹ ਤਸਵੀਰਾਂ ਕਿਸੇ ਫਿਲਮ ਜਾਂ ਕਿਸੇ ਵੈਬ ਸੀਰੀਜ਼ ਦਾ ਸੀਨ ਨਹੀਂ ਹੈ। ਇਹ ਸਗੋਂ ਅਸਲੀ ਤਸਵੀਰਾਂ ਨੇ, ਜਿੱਥੇ ਲੋਕ ਸੜਕ ਤੋਂ ਪੈਸੇ ਇਕੱਠੇ ਕਰ ਰਹੇ ਨੇ। ਤੇ ਇਹ ਪੈਸਾ ਆਇਆ ਕਿਵੇਂ? ਆਓ ਤੁਹਾਨੂੰ ਇਹਦੇ ਪਿੱਛੇ ਦੀ ਦਿਲਚਸਪ ਸਟੋਰੀ ਦੱਸਦੇ ਹਾਂ। ਲਗਾਤਾਰ ਇਹ ਵੀਡੀਓ ਸੋਸ਼ਲ ਮੀਡੀਆ ਤੇ ਬਹੁਤ ਹੀ ਵਾਇਰਲ ਹੋ ਰਹੀ ਹੈ, ਜਿਹਦੇ ਵਿੱਚ ਲੋਕ ਸੜਕ ਤੋਂ ਪੈਸੇ ਇਕੱਠੇ ਕਰ ਰਹੇ ਨੇ, ਜਿੱਥੇ ਲੋਕ ਇੱਕ ਦੂਜੇ ਤੋਂ ਅੱਗੇ ਅੱਗੇ ਭੱਜ ਭੱਜ ਕੇ ਪੈਸੇ ਇਕੱਠੇ ਕਰ ਰਹੇ ਨੇ। ਜਿਹਦੀ ਜਿੰਨੀ ਹਿੰਮਤ ਪਈ, ਉਹਨੇ ਉਨਾ ਪੈਸਾ ਇਕੱਠਾ ਕਰ ਲਿਆ। ਆਖਿਰਕਾਰ ਇਹ ਜਿਹੜਾ ਲੱਖਾਂ ਰੁਪਏ ਸੜਕ ਦੇ ਉੱਤੇ ਖਿਲ ਰਿਹਾ ਸੀ, ਇਹ ਖਬਰ ਹੈ ਯੂਪੀ ਦੀ, ਜਿੱਥੇ ਯੂਪੀ ਦੇ ਕੌਸ਼ਾਂਬੀ ਹਾਈਵੇ ਦੇ ਉੱਤੇ ਇੱਕ ਵਪਾਰੀ ਦੇ ਕੋਲੋਂ ਲੁੱਟ ਕੀਤੀ ਗਈ, ਜਿਹਦੇ ਕੋਲੋਂ ਲੁੱਟ ਕੇ ਜਿਹੜੇ ਲੁਟੇਰੇ ਸੀਗੇ ਉਹ ਦੌੜਨ ਲੱਗੇ ਤਾਂ ਉਹਨਾਂ ਦੇ ਹੱਥੋਂ ਇੱਕ ਬੈਗ ਹਾਈਵੇ ਤੇ ਹੀ ਖਿੱਲਰ ਗਿਆ ਤੇ ਉਹ ਜਿੰਨਾ ਪੈਸਾ ਸੀਗਾ, ਤਕਰੀਬਨ 4 ਤੋਂ 5 ਲੱਖ ਰੁਪਏ ਦੇ ਨੋਟ ਸਾਰੇ ਉਹ ਹਾਈਵੇ ਤੇ ਖਿੱਲਰ ਗਏ, ਜਿਸ ਨੂੰ ਲੈ ਕੇ ਜਿਹੜੇ ਆਮ ਜਨਤਾ ਸੀ ਢਾਬੇ ਦੇ ਉੱਤੇ ਬੈਠੀ ਹੋਈ, ਉਹ ਸਾਰੀ ਸੜਕ ਤੇ ਟੁੱਟ ਪਈ ਤੇ ਜਿੰਨੇ ਵੀ ਪੈਸੇ ਸੀਗੇ ਸਾਰੇ ਲੁੱਟ ਕੇ ਲੈ ਗਏ। ਤੇ ਇਸ ਦੇ ਬਾਰੇ ਜਦੋਂ ਜਾਣਕਾਰੀ ਮਿਲੀ ਤੇ ਸਾਰੀ ਜਾਣਕਾਰੀ ਇਹ ਨਿਕਲ ਕੇ ਸਾਹਮਣੇ ਆਈ ਕਿ ਇੱਕ ਜੀਰਾ ਵਪਾਰੀ ਟਰੈਵਲ ਕਰ ਰਿਹਾ ਸੀਗਾ ਵੋਲਵੋ ਬੱਸ ਤੋਂ, ਤੇ ਜਦੋਂ ਵੋਲਵੋ ਬੱਸ ਇੱਕ ਢਾਬੇ ਤੇ ਕੁਝ ਖਾਣ ਪੀਣ ਦੇ ਲਈ ਰੁਕੀ ਤਾਂ ਪਹਿਲਾਂ ਤੋਂ ਹੀ ਪਲੈਨਿੰਗ ਕਰਕੇ ਬੈਠੇ ਹੋਏ ਲੁਟੇਰਿਆਂ ਨੇ ਉਸ ਵਪਾਰੀ ਨੂੰ ਲੁੱਟਿਆ ਤੇ ਉਸ ਦੇ ਕੋਲੋਂ ਦੋ ਬੈਗ ਖੋਏ ਤੇ ਦੋ ਬੈਗ ਖੋਹ ਕੇ ਜਿਹਦੇ 'ਚ ਤਕਰੀਬਨ 10 ਕੁ ਲੱਖ ਰੁਪਈਆ ਸੀਗਾ, ਉਹ ਲੈ ਕੇ ਫਰਾਰ ਹੋ ਗਏ। ਤੇ ਰਸਤੇ ਦੇ ਵਿੱਚ ਜਾਂਦੇ ਸਾਰ ਹੀ ਉਹਨਾਂ ਦਾ ਇੱਕ ਬੈਗ ਜਿਹੜਾ ਹੈ ਹਾਈਵੇ ਤੇ ਡਿੱਗ ਗਿਆ, ਜਿਸ ਤੋਂ ਬਾਅਦ ਸਾਰੇ ਨੋਟ ਜਿਹੜੇ ਨੇ ਉਹ ਖਿੱਲਰ ਗਏ। ਤੇ ਵਪਾਰੀ ਨੇ ਕੀ ਕੁਝ ਦੱਸਿਆ, ਉਹ ਵੀ ਜ਼ਰਾ ਸੁਣ ਲੈਂਦੇ ਹਾਂ।
था। कुछ बचा कि पूरा ले गया?
थोड़ा थोड़ा बचा है।
कितना बचा है?
5, 5.5 जैसा है। आपको ना कितना समथिंग बता दो।
अरे, समथिंग बताइए, आपके कितना कैश था?
पाँच जैसा है, पाँच।
5 लाख बचा है।
हाँ, पाँच छह बचा है।
कितना आपके पास थी पेमेंट टोटल?
8-10।
8-10।
हाँ। हाँ।
अंदर घुस के लूटा आपको?
तो आप किससे हैं?
हाँ?
आप कैसे
ये बस में बैठा था क्या, अगल बगल बैठा था क्या वो?
आप कैसे हैं?
अगल बगल है तो एक था, आदमी था, वो तो उतरा था, मैं उतरा ही नहीं नीचे। वो भागा तो मैं उतरा नीचे बाद।
केवल यही झोले में पैसा था और कहीं नहीं था?
नहीं, वो वही बैग था, वो लेके भाग गया तो वो कंडक्टर ने दिया ना। हाँ, कपड़ा था थोड़ा, रुमाल।
अकेले था या कोई और थे?
अकेला ही था।
अकेला था। किधर भागा है?
ये साइड भागा जंगल में। हेलो। हाँ।
ਤਾਂ ਸੁਣਿਆ ਤੁਸੀਂ, ਜੀਰਾ ਵਪਾਰੀ ਨੇ ਸਾਰੀ ਵਾਰਦਾਤ ਦੱਸੀ ਤੇ ਉਹਦੇ ਕੋਲ ਤਕਰੀਬਨ 10 ਤੋਂ 12 ਲੱਖ ਰੁਪਏ ਦੇ ਵਿੱਚ ਪੈਸੇ ਸੀਗੇ ਤੇ ਜਿਹੜੇ ਕਿ ਲੁੱਟੇ ਗਏ, ਤੇ ਹੁਣ ਸਿਰਫ ਉਹਦੇ ਕੋਲ 4 ਤੋਂ 5 ਲੱਖ ਰੁਪਏ ਬਚ ਗਏ। ਤੇ ਹੁਣ ਇਹ ਤਸਵੀਰਾਂ ਲਗਾਤਾਰ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀਆਂ ਨੇ ਤੇ ਲੋਕ ਕਈ ਦੱਸ ਰਹੇ ਨੇ ਕਿ ਇਹ ਤਸਵੀਰ, ਇਹ ਜਿਹੜੀ ਪੈਸੇ ਲੁੱਟਣ ਦੀ ਤਸਵੀਰ ਹੈ ਜਾਂ ਪੈਸੇ ਚੁੱਕਣ ਦੀ ਸੜਕ ਤੋਂ ਤਸਵੀਰ ਹੈ, ਕਿਸੇ ਸ਼ੂਟਿੰਗ ਦੀ ਜਾਂ ਫਿਰ ਕਿਸੇ ਫਿਲਮ ਦੀ ਹੋ ਸਕਦੀ ਹੈ, ਪਰ ਇਹ ਨਹੀਂ, ਪਰ ਇਹ ਸੱਚੀ ਤਸਵੀਰ ਹੈ ਯੂਪੀ ਦੇ ਹਾਈਵੇ ਦੀ, ਜਿੱਥੇ ਲੁਟੇਰਿਆਂ ਵੱਲੋਂ ਜੋ ਬੈਗ ਲੁੱਟੇ ਗਏ, ਇੱਕ ਬੈਗ ਉਹਨਾਂ ਦੇ ਕੋਲੋਂ ਡਿੱਗ ਗਿਆ ਤੇ ਰਸਤੇ ਦੇ ਵਿੱਚ ਸਾਰੇ ਨੋਟ ਹੀ ਨੋਟ ਖਿੱਲਰ ਪਏ, ਜਿਸ ਨੂੰ ਵੇਖ ਕੇ ਸਾਰੀ ਜਨਤਾ ਨੋਟਾਂ ਦੇ ਉੱਤੇ ਟੁੱਟ ਪਈ ਤੇ ਜਿੱਥੇ ਕੋ ਜਿੰਨਾ ਜ਼ੋਰ ਲੱਗਿਆ ਉਹਨੇ ਉਹਨੇ ਨੋਟ ਇਕੱਠੇ ਕੀਤੇ ਤੇ ਫਰਾਰ ਹੋ ਗਏ। ਖੈਰ, ਤੁਹਾਡਾ ਕੀ ਕੁਝ ਕਹਿਣਾ ਇਸ ਮਸਲੇ ਤੇ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ।